ਕਸਬਾ ਨਿਹਾਲ ਸਿੰਘ ਵਾਲਾ ਵਿਖੇ ਇੱਕ ਸੜਕ ਤੇ ਚੱਲ ਰਹੇ ਨਿਰਮਾਣ ਕਾਰਜ ਦੌਰਾਨ ਵਰਤੀ ਗਈ ਅਣਗਹਿਲੀ ਨੇ ਇੱਕ ਨੌਜਵਾਨ ਕਬੱਡੀ ਖਿਡਾਰੀ ਦੀ ਜਾਨ ਲੈ ਲਈ। ਕਬੱਡੀ ਖਿਡਾਰੀ ਨਾਲ ਵਾਪਰੇ ਇਸ ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਦਕਿ ਪਿੰਡ ਵਾਸੀਆਂ ਨੇ ਸੜਕ ਬਣਾਉਣ ਵਾਲੇ ਠੇਕੇਦਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਕੀ ਹੈ ਸਾਰਾ ਮਾਮਲਾ, ਆਓ ਜਾਣਦੇ ਹਾਂ। ਤਸਵੀਰਾਂ ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਪਿੰਡ ਖੋਟੇ ਦੀਆਂ ਹਨ, ਜਿੱਥੇ ਇੱਕ ਸੜਕ ਹਾਦਸੇ ਵਿੱਚ ਕਬੱਡੀ ਖਿਡਾਰੀ ਸੁਰਜੀਤ ਸਿੰਘ ਰੌਂਤਾ ਦੀ ਮੌਤ ਹੋ ਗਈ। ਇਸ ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਦਰਅਸਲ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਕਬੱਡੀ ਖਿਡਾਰੀ ਆਪਣੇ ਸਾਥੀ ਨਾਲ ਕਾਰ ਵਿੱਚ ਆ ਰਿਹਾ ਸੀ ਅਤੇ ਰਸਤੇ ਵਿੱਚ ਚੱਲ ਰਹੇ ਸੜਕ ਦੇ ਨਿਰਮਾਣ ਵਾਲੀ ਥਾਂ ਤੇ ਕਾਰ ਇੱਕ ਖੱਡੇ ਵਿੱਚ ਜਾ ਡਿੱਗੀ ਅਤੇ ਇਹ ਹਾਦਸਾ ਵਾਪਰ ਗਿਆ। ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਹੈ ਕਿ ਸੜਕ ਦਾ ਨਿਰਮਾਣ ਕਰ ਰਹੇ ਠੇਕੇਦਾਰ ਨੇ ਹਾਦਸੇ ਵਾਲੀ ਥਾਂ ਤੇ ਨਾ ਤਾਂ ਕੋਈ ਬੋਰਡ ਲਗਾਇਆ ਸੀ ਅਤੇ ਨਾ ਹੀ ਕੋਈ ਲਾਈਟ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਠੇਕੇਦਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ। ਸਾਡੇ ਪਿੰਡ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਨੌਜਵਾਨ ਮਤਲਬ ਇੱਕ ਚੰਗੀ ਸ਼ਖਸੀਅਤ ਸੀ ਜੀ ਪਿੰਡ ਦੀ। ਉਹ ਤਕਰੀਬਨ ਪਿਛਲੇ 10 ਸਾਲ ਤੋਂ ਕਬੱਡੀ 'ਚ ਪੂਰਾ ਚੰਗੀ ਤਰ੍ਹਾਂ ਇਹ ਉੱਭਰ ਕੇ ਆਇਆ ਸੀਗਾ। ਹੁਣ ਲਗਾਤਾਰ ਕਬੱਡੀ ਦੀ ਗੇਮ ਖੇਡ ਰਿਹਾ ਸੀਗਾ ਤੇ ਇਹ ਦੂਜੇ ਨੌਜਵਾਨਾਂ ਲਈ ਵੀ ਉਹ ਇੱਕ ਸੇਧ ਬਣਿਆ ਹੋਇਆ ਸੀ ਜੀ। ਤੇ ਉਹਦਾ ਸੁਭਾਅ ਇੰਨਾ ਕੁ ਨਰਮ ਸੀ ਵੀ ਮਤਲਬ ਸਾਰਾ ਪਿੰਡ ਹੀ ਉਹਨੂੰ ਮਤਲਬ ਅੱਜ ਉਹਦੇ ਰੋਸ 'ਚ ਇੱਥੇ ਆ ਕੇ ਬੈਠ ਗਿਆ ਜੀ ਤੇ ਲਗਾਤਾਰ ਨੌਜਵਾਨ ਉਹਦੀ ਸਪੋਰਟ 'ਚ ਆ ਰਹੇ।
ਰਾਤ ਘਟਨਾ ਕਿਵੇਂ ਵਾਪਰੀ?
ਰਾਤ ਜੀ ਇਹ ਬਾਘਾ ਪੁਰਾਣਾ ਤੋਂ ਆ ਰਿਹਾ ਸੀ ਜੀ, ਸੁਣਿਆ ਵੀ ਬਾਘਾ ਪੁਰਾਣਾ ਤੋਂ ਆ ਰਿਹਾ ਸੀ, ਤਾਂ ਜਿਹੜਾ ਹੈਗਾ ਇਹ ਸਰਕਾਰੀ ਸਕੂਲ ਦੇ ਸਾਹਮਣੇ ਖੋਟੇ ਪਿੰਡ ਦੇ, ਤਾਂ ਇੱਥੇ ਆ ਕੇ ਇਹਦੀ ਜਿਹੜੀ ਗੱਡੀ ਹੈ, ਨਵੀਂ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ ਰੋਡ ਦੀ, ਤਾਂ ਉੱਥੇ ਕੋਈ ਡਿਵਰਜਨ ਨਹੀਂ ਸੀ ਤੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ ਹੋਣ ਕਰਕੇ ਇਹਨੂੰ ਸਮਝ ਨਹੀਂ ਲੱਗੀ ਰੋਡ ਇਹ ਤੋਂ ਜਿਹੜੀ ਗੱਡੀ ਸੀ ਅੰਡਰ ਕੰਟਰੋਲ ਨਹੀਂ ਰਹੀ ਤੇ ਉਹ ਆਊਟ ਆਫ ਕੰਟਰੋਲ ਹੋ ਕੇ ਗੱਡੀ ਜਿਹੜੀ ਉਹ ਇੱਕ ਨਾਲ ਇੱਕ ਉਖਲੀ ਬਣੀ ਹੋਈ ਉਹ ਚ ਟਕਰਾ ਗਈ ਤੇ ਉਹ ਪਲਟ ਗਈ ਗੱਡੀ ਜੀ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ ਜੀ ਇਹ, ਇਹਦਾ ਨਾਲ ਇੱਕ ਦੋਸਤ ਸੀਗਾ, ਉਹ ਹਲੇ ਫਿਲਹਾਲ ਐਡਮਿਟ ਆ, ਉਹ ਵੀ ਸੀਰੀਅਸ ਹੈ ਜੀ ਥੋੜ੍ਹਾ ਜਿਹਾ। ਜੀ ਸਰ।
ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਦੀ ਮੰਗ ਇਹ ਹੈ ਜੀ ਪ੍ਰਸ਼ਾਸਨ ਕੋਲੋਂ, ਇੱਕ ਤਾਂ ਜਿਹੜਾ ਸੀਗਾ ਉਹ ਬਾਡੀ ਦਾ ਪੋਸਟਮਾਰਟਮ ਕਰਾ ਕੇ ਤਾਂ ਜਿਹੜੀ ਹੈਗੀ ਹੈ ਇਹਨਾਂ ਦੀ ਕੰਪਨੀ ਜਿਹੜੀ ਰੋਡ ਕੰਸਟਰਕਸ਼ਨ ਕਰ ਰਹੀ ਹੈ ਤੇ ਜਿਹੜਾ ਠੇਕੇਦਾਰ ਹੈ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਘਟਨਾ ਜੀ ਬਹੁਤ ਮੰਦਭਾਗੀ ਘਟਨਾ ਹੈ, ਨਾ ਸਹਿਣਯੋਗ ਘਟਨਾ ਹੈ। ਜਿਹੜੇ ਪਰਿਵਾਰ ਦਾ ਇੱਕ ਨੌਜਵਾਨ ਲੜਕਾ ਦੁਨੀਆ ਤੋਂ ਚਲੇ ਗਿਆ, ਜਿਹਨੇ ਪਰਿਵਾਰ ਲਈ ਬਹੁਤ ਕੁਝ ਕਰਨਾ ਸੀ, ਪਰ ਇਹ ਜੋ ਗਲਤੀ ਹੋਈ ਆ, ਜੋ ਬੱਜਰ ਗਲਤੀ ਮੈਂ ਤਾਂ ਸਮਝੂੰਗਾ, ਕਿਉਂਕਿ ਪ੍ਰਸ਼ਾਸਨ ਔਰ ਇੱਥੋਂ ਦਾ ਜਿਹੜਾ ਠੇਕੇਦਾਰ ਆ, ਉਸ ਠੇਕੇਦਾਰ ਦੀ ਬੱਜਰ ਗਲਤੀ ਕਰਕੇ ਇਹ ਮੰਦਭਾਗੀ ਘਟਨਾ ਵਾਪਰੀ ਆ। ਇਹ ਲੰਮੇ ਸਮੇਂ ਤੋਂ 8-9 ਮਹੀਨੇ ਤੋਂ ਇਹ ਵਰਕ ਚੱਲਦਾ ਹੈ। ਨਾ ਇੱਥੇ ਕੋਈ ਪ੍ਰਸ਼ਾਸਨ ਦਾ ਧਿਆਨ, ਨਾ ਕੋਈ ਸਰਕਾਰ ਦਾ ਧਿਆਨ, ਨਾ ਕੋਈ ਠੇਕੇਦਾਰ ਦਾ ਧਿਆਨ। ਪੱਟ ਪੱਟ ਕੇ ਟੋਏ ਸਿੱਟ ਗਏ। ਇੱਥੇ ਕਿਤੇ ਕੋਈ ਰਾਹਗੀਰ ਮੋਟਰਸਾਈਕਲ ਤੇ ਦੋ ਜਾਣੇ ਆਉਂਦੇ ਡਿੱਗ ਪਏ, ਕਿਤੇ ਕੋਈ ਡਿੱਗ ਪਿਆ। ਹਰ ਰੋਜ਼ ਇੱਥੇ ਕੋਈ ਨਾ ਕੋਈ ਦੂਜੇ ਤੀਜੇ ਦਿਨ ਇਹ ਘਟਨਾ ਵਾਪਰਦੀ ਸੀਗੀ, ਪਰ ਪਰਮਾਤਮਾ ਵੱਲੋਂ ਬਚਤ ਹੁੰਦੀ ਰਹੀ। ਜਿਹੜੀ ਰਾਤ ਮੰਦਭਾਗੀ ਘਟਨਾ ਵਾਪਰੀ ਆ, ਸਾਡੇ ਗੁਆਂਢੀ ਪਿੰਡ ਦਾ ਨੌਜਵਾਨ ਲੜਕਾ ਜਿਹੜਾ ਕਬੱਡੀ ਪਲੇਅਰ ਵੀ ਸੀਗਾ, ਜੋ ਦੁਨੀਆ ਤੋਂ ਚਲਿਆ ਗਿਆ ਸਦਾ ਲਈ, ਜਿਹਦਾ ਕਿ ਪਰਿਵਾਰ ਨੂੰ ਵੀ ਬਹੁਤ ਵੱਡਾ ਸਦਮਾ, ਸਾਡੇ ਇਲਾਕੇ ਨੂੰ, ਨੌਜਵਾਨ ਪੀੜ੍ਹੀ ਨੂੰ, ਉਹਨਾਂ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।